ਕੋਈ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਆਈ ਹੈ ਸਟੇਟਮੈਂਟ, ਜਿਹੜਾ ਜੋ ਯੂਨੀਅਨ ਹੋਮ ਮਿਨਿਸਟਰ ਨੇ ਪਾਰਲੀਮੈਂਟ 'ਚ ਬਿਆਨ ਦਿੱਤਾ? ਮੇਰਾ ਨਹੀਂ ਖਿਆਲ ਕੋਈ ਆਈ ਹੈਗੀ ਆ। ਉਹਨਾਂ ਨੇ ਮੌੜ ਮੰਡੀ ਜਾ ਕੇ ਠੀਕ ਆ ਵਿਕਟਮਸ ਨੂੰ ਮਿਲੇ ਹੈਗੇ ਆ, ਉਹਨਾਂ ਨੇ ਇਸ਼ੂ ਉਠਾਇਆ ਹੈਗਾ, ਪਰ ਕੀ ਉਹ ਇਹ ਵੀ ਦੱਸਣਗੇ ਵੀ ਜਿਹੜੇ ਬਾਰੇ ਉਹ ਇਸ਼ੂ ਉਠਾ ਰਹੇ, ਉਹ ਉਂਗਲਾਂ ਸਾਰੀਆਂ ਮੌੜ ਮੰਡੀ ਵਾਲੀਆਂ ਬਾਬੇ ਤੇ ਜਾ ਰਹੀਆਂ ਨੇ, ਬਾਬੇ ਦੀ ਵਰਕਸ਼ਾਪ 'ਚ ਜਾ ਰਹੀਆਂ ਨੇ ਗੱਲਾਂ, ਉਹ ਜਿਹੜਾ ਸੌਦਾ ਸਾਧ ਵਾਲਾ ਹੈਗਾ। ਤੇ ਕੀ ਇਹ ਅਕਾਲੀ ਦਲ ਨੂੰ ਪੁੱਛਣਗੇ ਵੀ ਤੁਹਾਡੀਆਂ ਜਾ ਰਹੀਆਂ ਕਿਉਂ ਰਹੀਆਂ ਨੇ ਸੱਚਾ ਸੱਚਾ ਸੌਦਾ ਸਾਧ ਨਾਲ?
ਹਾਂ।
ਇਹਨਾਂ ਨੇ ਤਾਂ ਕੋਈ ਉਸ ਬਾਰੇ ਗੱਲ ਉਠਾਈ ਨਹੀਂ ਹੈਗੀ, ਨਾ ਇਹਨਾਂ ਨੇ ਖੁੱਲ੍ਹ ਕੇ ਭਰਤੀ ਕਮੇਟੀ ਦੀ ਸਪੋਰਟ ਕੀਤੀ ਹੈਗੀ ਆ। ਭਾਵੇਂ ਇਹਨਾਂ ਨੇ ਉਹਨੂੰ ਕੱਟਿਆ ਨਹੀਂ ਹੈਗਾ, ਪਰ ਇਹਨਾਂ ਨੇ ਸਪੋਰਟ ਵੀ ਨਹੀਂ ਕੀਤੀ ਹੈਗੀ। ਚੁੱਪ, ਇੱਕ ਤਰ੍ਹਾਂ ਨਾਲ ਚੁੱਪ ਵੱਟ ਗਏ ਹੈਗੇ ਆ। ਤੇ ਇਹ ਨਾਲੇ ਹੁਣ ਤੱਕ ਤਾਂ ਇਹ ਪਰਮਜੀਤ ਸਿੰਘ ਸਰਨੇ ਹੁਣਾਂ ਦੇ EMPLOYEE ਰਹੇ ਹੈਗੇ ਆ। ਕੀ ਇਹ ਇੰਡੀਪੈਂਡੈਂਟ ਸਟੈਂਸ ਲੈ ਸਕਣਗੇ? ਮੈਂ ਤਾਂ ਨਹੀਂ ਸੋਚਦਾ ਵੀ ਲੈ ਸਕਣਗੇ ਇਹ ਕੋਈ। ਇਹ ਸਿਰਫ ਤੇ ਸਿਰਫ ਜਿਹੜੀ ਐਸ ਜੀ ਪੀ ਸੀ ਨੇ ਜੋ ਕੀਤਾ ਹੈਗਾ ਨਾ, ਇਹ ਸਿਰਫ ਡੰਗ ਟਪਾਊ ਸਿਆਸਤ ਇਹ ਕਰ ਰਹੇ ਹੈਗੇ ਆ, ਅਦਰ ਦੈਨ that ਕੁਝ ਵੀ ਹੈ ਨਹੀਂਗਾ।
ਨਹੀਂ ਦੇਖੋ,
ਉਹੀ ਤਾਂ ਸੁਖਵਿੰਦਰ ਮੈਂ ਕਹਿ ਰਿਹਾ ਹੈਗਾ ਕਿ ਡੰਗ ਟਪਾਊ ਸਿਆਸਤ ਚੱਲ ਰਹੀ। ਇਹਨਾਂ ਨੇ ਤੇਈ ਦਸੰਬਰ ਵੀਹ ਸੌ ਤੇਈ ਦੇ ਵਿੱਚ ਇਹਨਾਂ ਨੇ ਈਮੇਲ ਕੀਤੀ ਸੀ ਪ੍ਰਾਈਮ ਮਿਨਿਸਟਰ ਆਫਿਸ ਨੂੰ ਮੁਲਾਕਾਤ ਦੇ ਲਈ। ਉਹਦਾ ਜਵਾਬ ਆਇਆ ਇਹਨਾਂ ਨੂੰ ਡੇਢ ਸਾਲ ਬਾਅਦ ਇੱਕੀ ਮਾਰਚ ਵੀਹ ਸੌ ਪੱਚੀ ਨੂੰ, ਤੇ ਉਹਨਾਂ ਨੇ ਕੈਟਾਗੋਰੀਕਲੀ ਡਿਨਾਈ ਕਰਤਾ ਵੀ ਅਸੀਂ ਕੋਈ ਮੀਟਿੰਗ ਦਾ ਟਾਈਮ ਤੁਹਾਨੂੰ ਦੇਣਾ ਹੀ ਨਹੀਂਗਾ।
ਹੂੰ।
ਇਸ ਬਾਰੇ ਜਥੇਦਾਰ ਨੇ ਕੋਈ ਇਤਰਾਜ਼ ਉਠਾਇਆ? ਕਿਉਂਕਿ ਇਹ ਕਮੇਟੀ ਤਾਂ ਜਥੇਦਾਰ akal takhat ਸਾਹਿਬ ਵੱਲੋਂ ਬਣਾਈ ਗਈ ਸੀ ਨਾ, ਉਹਨਾਂ ਵੱਲੋਂ ਤਾਂ ਕੋਈ ਬਿਆਨ ਵੀ ਨਹੀਂ ਆਇਆ ਇਸ ਬਾਰੇ, ਨਾ ਕੋਈ ਤੁਸੀਂ ਐਸ ਜੀ ਪੀ ਸੀ ਦੇ ਪ੍ਰੈਜ਼ੀਡੈਂਟ ਵੱਲੋਂ ਕੋਈ ਇਸ ਤਰ੍ਹਾਂ ਦੀ ਸਟੇਟਮੈਂਟ ਆਈ ਹੈਗੀ ਆ ਵੀ ਜਿਹੜੀ ਬਹੁਤ ਵੇਹਮੈਂਟਲੀ ਕਹਿ ਰਹੀ ਹੋਵੇ ਵੀ ਸਾਡੇ ਨਾਲ ਕਿਉਂ ਇਹ ਵਿਤਕਰਾ ਕੀਤਾ ਜਾ ਰਿਹਾ ਹੈਗਾ, ਕਿ ਸਾਨੂੰ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਹੈਗਾ ਉਹ ਸਾਨੂੰ ਮਿਲਣ ਦਾ ਟਾਈਮ ਨਹੀਂ ਦੇ ਰਿਹਾ, ਕਿ ਐਡੀ ਵੱਡੀ ਸਿੱਖਾਂ ਦੀ ਸੰਸਥਾ ਦੇ ਵੱਲੋਂ ਬਣਾਈ ਕਮੇਟੀ ਵੱਲੋਂ।